ਕਿਸਾਨ ਭਰਾਵੋ, ਅੱਜ ਦੀ ਵੀਡੀਓ ਬਾਸਮਤੀ ਵਾਲੇ ਕਿਸਾਨਾਂ ਲਈ ਹੈ, ਠੀਕ ਹੈ। ਜੇਕਰ ਤੁਸੀਂ ਬਾਸਮਤੀ ਵਾਲੇ ਕਿਸਾਨ ਨਹੀਂ ਹੈਗੇ, ਤੁਸੀਂ ਵੀ ਦੇਖੋ, ਕਿਉਂਕਿ ਬਾਸਮਤੀ ਦਾ Area ਘੱਟ ਰਿਹਾ ਹੈ। ਚਾਹੇ ਚੌਦਾਂ ਸੌ ਇੱਕ ਵੈਰਾਈਟੀ ਹੈਗੀ ਆ, ਸਤਾਰਾਂ ਅਠਾਰਾਂ, ਗਿਆਰਾਂ ਇੱਕੀ, ਅਠਾਰਾਂ ਸਤਾਰਾਂ, ਸੌਰੀ ਸਤਾਰਾਂ ਅਠਾਰਾਂ ਜਾਂ ਅਠਾਰਾਂ ਪਚਾਸੀ ਵੈਰਾਈਟੀ ਹੈਗੀ ਆ, ਇਹਨਾਂ ਦਾ Area ਵੀ ਘੱਟ ਰਿਹਾ ਹੈਗਾ, ਕਿਉਂਕਿ ਇਹ ਦੋਨੇ ਕਿਸਮਾਂ ਮੱਕੀ ਵਾਲੇ ਖੇਤ 'ਚ ਤਾਂ ਫਿੱਟ ਬੈਠਦੀਆਂ ਨਹੀਂ ਕਿਸੇ ਵੀ ਤਰੀਕੇ ਨਾਲ। ਮੱਕੀ ਵਾਲਾ ਖੇਤ ਆ ਜਿਹੜਾ ਉਹ ਪੰਦਰਾਂ, ਵੀਹ, ਪੱਚੀ ਜੁਲਾਈ ਨੂੰ ਵਿਹਲਾ ਹੋਣਾ, ਉਦੋਂ ਤੱਕ ਤਾਂ ਇਹ ਲੱਗ ਜਾਣੀਆਂ ਚਾਹੀਦੀਆਂ, ਨਹੀਂ ਫਿੱਟ ਬੈਠਦੀਆਂ। ਸੋਲਾਂ ਬਾਨਵੇਂ ਦਾ Area ਜਿੰਨਾ ਲੱਗ ਰਿਹਾ ਸੀ, ਸ਼ਾਇਦ ਲੱਗ ਰਿਹਾ ਵੀ ਉਹਦਾ ਅੱਸੀ ਪਰਸੈਂਟ ਤਾਂ ਲੱਗ ਹੀ ਜਾਊਗਾ। ਭਾਵ ਕਿ ਚੌਦਾਂ ਸੌ ਇੱਕ ਤੇ ਸਤਾਰਾਂ ਅਠਾਰਾਂ ਕਿਸਮ ਦਾ Area ਘੱਟ ਰਿਹਾ ਹੈਗਾ। ਮੇਰੀ ਬੇਨਤੀ ਹੈ ਕਿ ਤੁਸੀਂ ਠੇਕੇ ਬਹੁਤ ਵਧਾ ਲਏ ਸੀਗੇ ਪਿਛਲੀ ਵਾਰ, ਝਾੜ ਵੀ ਨਹੀਂ ਆਇਆ, ਰੇਟ ਵੀ ਨਹੀਂ ਆਇਆ। ਐਤਕੀ Area ਨਾ ਘਟਾ ਦਿਓ। ਆਲੂ ਤੇ ਬਾਸਮਤੀ ਇਹ ਇਸ ਤਰ੍ਹਾਂ ਦੀ ਇੱਕ ਕੈਸ਼ ਕ੍ਰੌਪ ਹੈਗੀ ਆ ਕਿ ਇਹਦਾ ਸਰਕਾਰੀ ਮੰਡੀ ਦੇ ਨਾਲ ਕੋਈ ਤਾਲੁਕ ਨਹੀਂ ਹੈਗਾ। ਜਿੰਨਾ ਰੇਟ ਆ ਗਿਆ, ਜਿੰਨੀ ਵਧੀਆ ਕੁਆਲਿਟੀ ਹੋਈ, ਉਨਾ ਤੁਹਾਡੇ ਕੋਲੇ ਵਪਾਰੀ ਤੁਹਾਡੇ ਘਰੇ ਆ ਕੇ ਗਾਡਰਾਂ ਥੱਲੋਂ ਚੱਕ ਕੇ ਲੈ ਜੂ। ਇਹ ਇਸ ਨੂੰ ਪੈਦਾ ਕਰਨਾ ਜ਼ਰੂਰੀ ਹੈ। ਇਹ ਆਪਣੇ ਦੇਸ਼ ਦੀ ਇੱਜ਼ਤ ਆ, ਬਾਸਮਤੀ ਹੈ ਜਿਹੜੀ, ਇਹ ਆਪਣੇ ਦੇਸ਼ ਦੀ ਇੱਜ਼ਤ ਆ। ਇਹਦੇ ਨਾਲ ਬਹੁਤ ਸਾਰਾ ਸਮਝੌਤਾ ਜੁੜਿਆ ਹੋਇਆ, ਇੰਟਰਨੈਸ਼ਨਲ ਪੱਧਰ 'ਤੇ ਆਉਣ ਵਾਲੀ ਕਰੰਸੀ ਇਹਦੇ ਨਾਲ ਜੁੜੀ ਹੋਈ ਹੁੰਦੀ ਹੈ। ਜੇ ਇਹਦਾ Area ਘਟਦਾ ਹੈਗਾ ਤਾਂ ਫਿਰ ਤੁਹਾਨੂੰ ਅਗਲੇ ਸਾਲ ਪਲੈਨਿੰਗ ਕਰਨੀ ਪਊਗੀ। ਤੁਸੀਂ ਇਸ ਵਾਰ, ਜੇਕਰ ਪਿਛਲੀ ਵਾਰ ਤੁਸੀਂ ਦਸ ਏਕੜ ਲਾਏ ਸੀ, ਤਾਂ ਇਸ ਵਾਰ ਇਹਨਾਂ ਕਿਸਮਾਂ ਦੇ ਪੰਜ ਕਿੱਲੇ ਜ਼ਰੂਰ ਲਾਓ, ਸਤਾਰਾਂ ਅਠਾਰਾਂ ਜਾਂ ਅਠਾਰਾਂ ਪਚਾਸੀ, ਠੀਕ ਹੈ, ਜਾਂ ਫਿਰ ਚੌਦਾਂ ਸੌ ਇੱਕ ਜਾਂ ਪੀ ਬੀ ਵਨ ਅਠਾਰਾਂ ਬਿਆਸੀ ਹਰਿਆਣੇ ਵਾਸਤੇ ਆ, ਘੱਟ ਪਾਣੀ ਦੀ ਕਿਸਮ ਹੈ। ਝੰਡਾ ਰੋਗ ਵੀ ਇਹ ਡਰ ਅਠਾਰਾਂ ਬਿਆਸੀ ਕਿਸਮ ਦੇ ਵਿੱਚ ਬਿਲਕੁਲ ਘੱਟ ਆਉਂਦਾ, ਨਿੱਲ ਹੀ ਆਉਂਦਾ ਹੈਗਾ, ਪੀ ਬੀ ਵਨ ਦੀ ਸੋਧ ਹੈਗੀ ਹੈ, ਠੀਕ ਹੈ। ਅਠਾਰਾਂ ਸੰਤਾਲੀ ਦਾ Area ਵੀ ਲੱਗ ਰਿਹਾ, ਸੋਲਾਂ ਬਾਨਵੇਂ ਦਾ Area ਵੀ ਲੱਗ ਰਿਹਾ, ਪੰਦਰਾਂ ਸੌ ਨੌ ਦਾ Area ਵੀ ਲੱਗ ਰਿਹਾ ਹੈਗਾ। ਇਹਨਾਂ ਨੂੰ ਮੈਂ ਕਹਿੰਦਾ ਨਹੀਂ ਹੈਗਾ ਤੁਸੀਂ ਲਾਓ, ਆਲੂ ਵਾਲੇ ਲਾਉਂਦੇ ਆ ਲਾ ਹੀ ਲੈਣਗੇ, ਪਰ ਇਹ ਚੌਦਾਂ ਸੌ ਇੱਕ ਤੇ ਜਿਹੜੀ ਸਤਾਰਾਂ ਅਠਾਰਾਂ ਕਿਸਮ ਜਾਂ ਅਠਾਰਾਂ ਪਚਾਸੀ, ਇਹਨੂੰ ਜ਼ਰੂਰ ਲਾਓ। ਇਹਨਾਂ ਦੇ ਲਾਉਣ ਦਾ ਜਿਹੜਾ ਸਹੀ ਢੁਕਵਾਂ ਪਨੀਰੀ ਲਾਉਣ ਦਾ ਸਮਾਂ ਹੈਗਾ, ਕਿਉਂਕਿ ਦੋਨੇ ਹੀ ਕਿਸਮਾਂ ਚੌਦਾਂ ਸੌ ਇੱਕ ਆ ਜਿਹੜੀ ਉਹ ਇੱਕ ਸੌ ਪਚਵੰਜਾ ਲਗਭਗ ਇੱਕ ਸੌ ਸੱਠ ਦਿਨ ਤੱਕ ਲੈ ਜਾਂਦੀ ਹੈ, ਜਿਹੜੀ ਸਤਾਰਾਂ ਅਠਾਰਾਂ ਕਿਸਮ ਹੈ ਇਹ ਇੱਕ ਸੌ ਚਾਲੀ ਦਿਨ ਦੀ ਹੈ, ਅਠਾਰਾਂ ਪਚਾਸੀ ਹੈ ਡੇਢ ਸੌ ਦਿਨ ਹੀ ਲੈ ਜਾਂਦੀ ਹੈ ਲਗਭਗ। ਹੁਣ ਤੁਸੀਂ ਇਹਨੂੰ ਇਹਦੀ ਮੈਨੂਪੂਲੇਸ਼ਨ ਕੈਲਕੂਲੇਸ਼ਨ ਕਰ ਲਿਓ ਵੀ ਇੱਕ ਮਹੀਨੇ ਦੀ ਪਨੀਰੀ ਚਾਰ ਮਹੀਨੇ ਖੇਤ 'ਚ ਖੜਨਗੀਆਂ, ਠੀਕ ਹੈ। ਇੱਕ ਜੂਨ ਨੂੰ ਪਨੀਰੀ ਲੱਗੂਗੀ ਤਾਂ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਇਕੱਤੀ ਅਕਤੂਬਰ ਤੋਂ ਬਾਅਦ ਕਟਿੰਗ ਹੋਊਗੀ। ਜੇ ਇਕੱਤੀ ਅਕਤੂਬਰ ਤੋਂ ਪਹਿਲਾਂ ਕਟਿੰਗ ਕਰਨੀ ਹੈਗੀ ਆ ਤਾਂ ਐਂਡ ਮਈ ਚ ਲਾ ਲਓ ਪਨੀਰੀਆਂ, ਠੀਕ ਹੈ। ਅਤੇ ਇਸ ਤਰੀਕੇ ਨਾਲ ਇਹਦਾ ਮਤਲਬ ਉਹੀ ਪੱਚੀ ਮਈ ਤੋਂ ਵੀਹ ਮਈ ਤੋਂ ਪਨੀਰੀਆਂ ਇਹਨਾਂ ਦੀਆਂ ਲੱਗ ਸਕਦੀਆਂ ਹੈਗੀਆਂ। ਜਿਹੜੀ ਸਤਾਰਾਂ ਅਠਾਰਾਂ ਦੇ ਅਠਾਰਾਂ ਪਚਾਸੀ ਹੈ, ਇਹਨੂੰ ਥੋੜ੍ਹੀ ਜਿਹੀ ਲੇਟ ਲੈ ਜਾਓ, ਇਹਨੂੰ ਇੱਕ ਜੂਨ ਦੇ ਨੇੜੇ ਪਨੀਰੀ ਲਾ ਲਿਓ। ਇਹਨਾਂ ਦੀ ਬਿਜਾਈ ਬਹੁਤ ਵਧੀਆ ਤਰੀਕੇ ਨਾਲ ਹੋ ਸਕਦੀ ਹੈ, ਸਟੈਪ ਸੋਇੰਗ ਮਸ਼ੀਨ ਹੈਗੀ ਆ, ਉਹਦੇ ਨਾਲ ਇਹਨਾਂ ਕਿਸਮਾਂ ਦਾ ਸੱਤ ਤੋਂ ਅੱਠ ਕਿੱਲੋ ਬੀਜ ਪਾਓ, ਵਧੀਆ ਸੋਧ ਕੇ ਗ੍ਰੇਡ ਕੀਤਾ ਹੋਇਆ ਭਾਰਾ ਬੀਜ ਤੁਸੀਂ ਲੈਣਾ ਹੈਗਾ, ਉਹਨੂੰ ਬਿਜਾਈ ਕਰ ਸਕਦੇ ਹੋ, ਤੇ ਸਪੈਸ਼ਲ ਵੀਡੀਓ ਆਪਾਂ ਅਲੱਗ ਤੌਰ 'ਤੇ ਕਰ ਲਾਂਗੇ। ਪਰ ਮੇਰੀ ਇਸ ਵੀਡੀਓ ਦਾ ਮੰਤਵ ਇਹ ਸੀਗਾ ਯਾਰ ਵੀ ਬੜਾ ਵੱਡਾ ਇੱਕ ਚਾਲੀ ਹਜ਼ਾਰ ਕਰੋੜ ਦੀ ਕੈਪ ਵਿੰਡੋ ਆ, ਜਿਹੜੀ ਦੇ ਵਿੱਚ ਬਾਸਮਤੀ ਦੇਸ਼ ਨੂੰ ਇੱਜ਼ਤ ਤੇ ਪੈਸਾ ਕਮਾ ਕੇ ਦਿੰਦੀ ਆ। ਉਹ ਕਿਸਾਨਾਂ ਦੇ ਸਿਰ 'ਤੇ ਵਾਗਡੋਰ ਖੜ੍ਹੀ ਹੈ, ਵਪਾਰੀ ਖਰੀਦਣਗੇ ਕਿੱਥੋਂ? ਠੀਕ ਹੈ। ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਅਠਾਰਾਂ ਸੰਤਾਲੀ ਦਾ Area ਨਹੀਂ ਘੱਟ ਰਿਹਾ। ਇਹ ਮੱਕੀ ਵਾਲੇ ਥਾਂ ਵੀ ਲੱਗ ਜੂਗਾ, ਇਹ ਹੜ੍ਹਾਂ ਹੁੜਾਂ ਵਾਲੇ ਥਾਂ ਵੀ ਲੱਗ ਜਾਂਦਾ ਹੈਗਾ, ਆਲੂ ਵਾਲੇ ਗੇਤਾ ਪਛੇਤਾ ਵੀ ਲਾ ਲੈਂਦੇ ਹੈਗੇ ਆ। ਜਿਹੜਾ ਸਤਾਰਾਂ ਅਠਾਰਾਂ, ਅਠਾਰਾਂ ਪਚਾਸੀ ਅਤੇ ਚੌਦਾਂ ਸੌ ਇੱਕ, ਇਹਨਾਂ ਨੂੰ ਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਘੱਗਰ ਬੈਲਟ ਪਟਿਆਲਾ ਤੋਂ ਸ਼ੁਰੂ ਹੋ ਕੇ ਉਹ ਚਲੀ ਜਾਂਦੀ ਵੀਜੇ ਨਗਰ ਤੱਕ, ਉੱਥੋਂ ਤੱਕ ਲੱਗਦਾ ਹੈਗਾ ਇਹ, ਅਤੇ ਲਾਉਣਾ ਵੀ ਚਾਹੀਦਾ। ਇਸ ਤੋਂ ਇਲਾਵਾ ਜਿਹੜੇ ਨਵੇਂ ਪਲੇਅਰ ਆਏ ਸੀਗੇ ਬਾਸਮਤੀ ਦੇ ਵਿੱਚ, ਨਵੇਂ ਕਿਸਾਨ ਆਏ ਸੀਗੇ ਜਿਨ੍ਹਾਂ ਨੇ ਆਪਣੇ ਖੇਤਾਂ ਦੇ ਵਿੱਚ ਪਹਿਲੀ ਵਾਰ ਲਾਇਆ, ਝਾੜ ਘੱਟ ਆਇਆ, ਉੱਤੋਂ ਝਾੜ ਘੱਟ ਸੀਗਾ, ਤੁਸੀਂ ਵੀ ਲਾ ਲਿਓ ਇਸ ਵਾਰ, ਹੋ ਸਕਦਾ ਹੈਗਾ। ਇਹਦੀ ਪ੍ਰੈਕਟਿਸ ਦੇ ਉੱਤੇ ਆਪਾਂ ਬਹੁਤ ਸਾਰੀਆਂ ਵੀਡੀਓ ਕਰਾਂਗੇ, ਛੋਟੀਆਂ ਵੱਡੀਆਂ, ਝੰਡਾ ਰੋਗ ਘੱਟ ਆਵੇ, ਪ੍ਰੇ ਇਹਦਾ ਨਰਸਰੀ ਪ੍ਰੈਪਰੇਸ਼ਨ ਆਪਾਂ ਕਿਵੇਂ ਕਰਨੀ ਹੈਗੀ ਆ, ਲਾਉਣ ਵੇਲੇ ਕੀ ਖਾਦਾਂ ਦਾ ਸੰਤੁਲਨ ਕਿਵੇਂ ਰੱਖਣਾ। ਲਾਲਚ ਨਾਲ ਨਹੀਂ ਬਾਸਮਤੀ ਨਿਕਲਦੀ, ਬਾਸਮਤੀ ਕੱਢਣੀ ਹੋਵੇ ਤਾਂ ਆਸਾਮ ਵਾਲੇ ਵੀ ਕੱਢ ਲੈਣ, ਪਰ ਇਹਨੂੰ ਇੱਕ ਜੀਓਗ੍ਰਾਫੀਕਲ ਇੰਡੀਕੇਸ਼ਨ ਜੀ I tag ਮਿਲਿਆ ਹੋਇਆ, ਜਿਹੜਾ ਕਿ ਪੰਜਾਬ ਹਰਿਆਣਾ ਨੂੰ ਸਭ ਤੋਂ ਵੱਡੀ ਪ੍ਰੋਡਕਸ਼ਨ ਇਸੇ ਏਰੀਏ ਵਿੱਚ ਹੀ ਹੁੰਦੀ ਹੈਗੀ ਹੈ। ਅਤੇ ਜੇ ਇਹੀ ਸਟੇਟਾਂ ਦੇ ਫਾਰਮਰ ਰੇਟ ਨੂੰ ਦੇਖ ਕੇ ਜਾਂ ਵਧੇ ਹੋਏ ਠੇਕੇ ਕਰਕੇ ਇਹ ਨਾ ਲਾਉਣਗੇ ਤਾਂ ਫਿਰ ਨੁਕਸਾਨ ਹੋਏਗਾ, ਵਪਾਰੀਆਂ ਦਾ ਵੀ ਨੁਕਸਾਨ ਹੋਵੇਗਾ। ਤਾਂ ਇਹਦੇ ਲਈ ਵੀ ਇੱਕ ਜਾਗਰੂਕਤਾ ਦੇ ਤੌਰ 'ਤੇ ਜਿਹੜੀ ਆਪਾਂ ਪਿਛਲੀ ਵਾਰ ਕਿਤਾਬ ਲਿਖੀ ਸੀ ਝੋਨੇ ਦੀ, ਤੁਸੀਂ ਉਹ ਵੀ ਮੰਗਵਾ ਸਕਦੇ ਹੋ ਐਮਾਜ਼ੋਨ 'ਤੇ ਜਾਂ ਦਿੱਤੇ ਹੋਏ WhatsApp number ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਨੂੰ ਉਹ ਬੁੱਕ ਘਰੋਂ ਘਰ ਹੀ ਭੇਜ ਦੇਣਗੇ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਵੀਡੀਓ ਮਿਲਦੀਆਂ ਰਹਿਣਗੀਆਂ, ਸਰਚ ਕਰਕੇ ਦੇਖ ਸਕਦੇ ਹੋ Crops Information. ਤੁਹਾਨੂੰ ਤਾਜ਼ਾ ਜਾਣਕਾਰੀ ਨਾਲ ਅਸੀਂ ਅਪਡੇਟ ਰੱਖਾਂਗੇ। ਬਹੁਤ ਬਹੁਤ ਧੰਨਵਾਦ, thank you.